ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਨਾ ਪੰਜਾਬ ਦੇ ਵਿੱਚ ਚੀਕਾਂ ਮਾਰਦੇ ਨੇ ਕਿ ਧਰਮ ਪਰਿਵਰਤਨ ਹੋ ਗਿਆ, ਪੰਜਾਬ ਤਾਂ ਈਸਾਈ ਬਣ ਜਾਊ, ਜਾਂ ਜਿਹੜੇ ਕਹਿੰਦੇ ਸੀ ਔਰੰਗਜ਼ੇਬ ਜਨੇਊ ਲਹਾ ਕੇ, ਕਲਮਾ ਪੜ੍ਹਾ ਕੇ ਮੁਸਲਮਾਨ ਬਣਾ ਰਿਹਾ, ਇਹਨਾਂ ਸਾਰਿਆਂ ਨੂੰ ਬੇਨਤੀ ਹੈ। ਉਹ ਬੇਨਤੀ ਇਹ ਹੈ ਵੀ ਬਹੁਤੇ ਲੋਕਾਂ ਦੀ ਪੂਛ ਨੂੰ ਅੱਗ ਲੱਗੀ ਸੀ ਕਿ ਅੰਮ੍ਰਿਤਪਾਲ ਮਹਿਰੋਂ ਨੇ ਉਹ ਕੁੜੀ ਦਾ ਕਤਲ ਕੀਤਾ, ਵਧੀਆ ਕੀਤਾ, ਯਾਨੀ ਕਿ ਵੀ ਗੰਦਗੀ ਸਾਫ਼ ਹੋ ਗਈ, ਉਹਦਾ ਮਤਲਬ ਇਹ ਸੀਗਾ। ਤੇ ਜਿਹੜੇ ਵੀ ਇਹ ਕਹਿੰਦੇ ਨੇ ਵੀ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ ਉਹ ਕੁੜੀ ਦਾ ਕਤਲ ਕਰਕੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਕਲਮਾ ਪੜ੍ਹ ਕੇ ਨਾ ਸਾਰੇ ਮੁਸਲਮਾਨ ਬਣ ਜਾਓ। ਇਹ ਗੱਲਾਂ ਹਾਜ਼ਮ ਨਹੀਂ ਹੋਣੀਆਂ ਜਿਹੜੀ ਮੈਂ ਕਹਿ ਰਿਹਾ, ਕਿਉਂਕਿ ਕਿਸੇ ਔਰਤ ਨੂੰ, ਨਿਹੱਥੀ ਨੂੰ ਕਤਲ ਕਰਨਾ ਇਹ ਤਾਲਿਬਾਨ ਲੋਕ, ਤਾਲਿਬਾਨ ਕਰਦੇ ਆ, ਜਿਹੜੇ ਸ਼ਰੇਆਮ ਮਾੜੀ ਗੱਲ ਪਿੱਛੇ ਗੋਲੀਆਂ ਮਾਰਦੇ ਆ। ਇਹ ਤਸੀਹੇ ਜਿਹੜੇ ਦਿੰਦੇ ਨੇ ਨਾ ਔਰਤਾਂ ਨੂੰ, ਇਹ ਮੁਸਲਿਮ ਕਮਿਊਨਿਟੀ ਦੇ ਵਿੱਚ ਦਿੱਤੇ ਜਾਂਦੇ ਆ। ਤੇ ਹੁਣ ਸਾਡੇ ਜਿਹੜੇ ਸਿੱਖ ਬਾਣਿਆਂ ਵਿੱਚ ਸੀ, ਕਈਆਂ ਨੇ ਮੈਨੂੰ ਵੀ ਗਾਲਾਂ ਗੂਲਾਂ ਕੱਢੀਆਂ, ਤੁਸੀਂ ਉਹਦਾ ਭੋਗ ਪਾ ਦਿੰਦੇ, ਉਹਦੇ ਸੰਸਕਾਰ ਤੇ ਜਾਂਦੇ। ਆ ਕਈਆਂ ਨੇ ਪੋਸਟ ਪਾਈ ਹੈ ਕਿ ਢੱਡਰੀਆਂ ਵਾਲਾ ਉਹਦਾ ਭੋਗ ਪਾਊਗਾ, ਖਰਚਾ ਸਾਰਾ ਕਰੂਗਾ। ਹਾਲਾਂਕਿ ਉਹ ਪੋਸਟ ਫੇਕ ਪਾਈ ਹੋਈ ਹੈ ਕਿਸੇ ਨੇ, ਮੈਂ ਸਮਝ ਗਿਆ ਸੀਗਾ। ਤੇ ਉੱਦਾਂ ਮੈਨੂੰ ਵੀ ਟਰੋਲ ਕੀਤਾ ਕਈਆਂ ਨੇ। ਕੋਈ ਗੱਲ ਨਹੀਂ, ਅਸੀਂ ਤਾਂ ਜਿਹੜੇ ਗੁੰਡਾਗਰਦੀ ਕਰਦੇ ਨੇ ਉਹਨਾਂ ਦੀ ਗੱਲ ਕਰੀ ਹੈ। ਜਿਹੜੀਆਂ ਵੀ ਕੁੜੀਆਂ ਅਸ਼ਲੀਲਤਾ ਫੈਲਾ ਰਹੀਆਂ ਨੇ, ਉਹ ਕੋਈ ਵੀ ਹੋਵੇ। ਅੱਜ ਇੱਕ ਨਾ ਮੈਨੂੰ ਕਿਸੇ ਨੇ ਵੀਡੀਓ ਭੇਜੀ, ਉਹ ਸਿੱਖ ਬੀਬੀਆਂ ਨੇ ਤੇ ਉਹ ਇੱਕ ਬੋਲੀ ਪਾਉਂਦੀਆਂ ਨੇ, ਤੇ ਉਹ ਤੁਹਾਨੂੰ ਮੈਂ ਬੋਲੀ ਸੁਣਾ ਨਹੀਂ ਸਕਦਾ ਜਿਹੜੀ ਅਸ਼ਲੀਲਤਾ ਉਹ ਬੀਬੀਆਂ ਨੇ ਵਰਤੀ ਹੈ। ਤੇ ਜੇ ਕਿਸੇ ਨੂੰ ਲੋੜ ਹੋਈ ਤਾਂ ਮੈਨੂੰ ਫੋਨ ਕਰ ਲਿਓ, ਤੁਹਾਨੂੰ ਵੀਡੀਓ ਭੇਜ ਦਿਆਂਗੇ, ਸੁਣ ਲਿਓ ਵੀ ਆਹ ਗੰਦ ਕਿੰਨਾ ਕੁ ਹੈ, ਕਮਲ ਕੌਰ ਨੇ ਗੰਦ ਕਿੰਨਾ ਕੁ ਪਾਇਆ ਸੀ। ਅੱਛਾ, ਮੈਂ ਉਸੇ ਗੱਲ ਤੇ ਆਵਾਂ, ਜਿਹੜੇ ਚਾਹੁੰਦੇ ਆ ਵੀ ਅੰਮ੍ਰਿਤਪਾਲ ਮਹਿਰੋਂ ਨੇ ਸਹੀ ਕੀਤਾ, ਪਹਿਲੀ ਗੱਲ ਤਾਂ ਉਹਨੇ ਸਹੀ ਕੀਤਾ, ਗਲਤ ਕੀਤਾ, ਉਹ ਤਾਂ ਭੱਜ ਗਿਆ, ਉਹ ਤਾਂ ਖੜ੍ਹ ਕੇ ਆਪਣਾ ਪੱਖ ਦੱਸ ਵੀ ਨਹੀਂ ਸਕਿਆ ਵੀ ਮੈਂ ਕਿਉਂ ਕੁੜੀ ਦਾ ਕਤਲ ਕੀਤਾ। ਅੱਛਾ, ਇੱਕ ਤੁਹਾਨੂੰ ਮੈਂ ਹੋਰ ਖੁਸ਼ਖਬਰੀ ਦੇ ਦਿੰਦਾ ਵੀ ਉਹ ਮੁੜ ਕੇ ਇੰਡੀਆ 'ਚ ਨਹੀਂ ਆਉਂਦਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਾ, ਉਹ ਹੁਣ ਨਹੀਂ ਲੱਭਣਾ। ਉਹ ਤਾਂ ਛੂ ਮੰਤਰ ਹੋ ਗਿਆ, ਉਹ ਤਾਂ ਪਤਾ ਨਹੀਂ ਹੁਣ ਟੋਪੀ ਲੈ ਕੇ ਕਲਮਾ ਪੜ੍ਹਦਾ ਹੋਊ, ਕੀ ਕਰਦਾ ਹੋਊ, ਪਤਾ ਕੋਈ ਨਹੀਂ। ਚਲੋ, ਮੈਂ ਤਾਂ ਗੱਲ ਇੰਨੀ ਕੁ ਕਰਨੀ ਸੀ ਵੀ ਜਿਨ੍ਹਾਂ ਨੂੰ ਚੰਗਾ ਲੱਗਦਾ ਹੋਵੇ ਵੀ ਉਹ ਕੁੜੀ ਦਾ ਕਤਲ ਕੀਤਾ, ਗੰਦਗੀ ਸਾਫ਼ ਕੀਤੀ, ਤਾਂ ਉਹਨਾਂ ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਮੁਸਲਮਾਨ ਬਣੋ, ਟੋਪੀਆਂ ਲੈ ਲਓ, ਨਮਾਜ਼ ਪੜ੍ਹਿਆ ਕਰੋ ਤੇ ਅੱਲਾਹੂ ਅਕਬਰ ਕਹਿ ਦਿਆ ਕਰੋ, ਤੇ ਨਾਲੇ ਜਿਹੜਾ ਉਹ ਜੰਨਤ ਵਿੱਚ ਕਹਿੰਦੇ ਸੀ ਹੂਰਾਂ ਮਿਲਣਗੀਆਂ, ਅੰਗੂਰ ਮਿਲਣਗੇ, ਸ਼ਰਾਬ ਦੀਆਂ ਨਦੀਆਂ ਵਹਿੰਦੀਆਂ ਨੇ ਉੱਥੇ, ਉਹ ਸਾਰਾ ਕੁਝ ਛਕ ਲਿਓ। ਇੱਥੇ ਤਾਂ ਤੁਹਾਨੂੰ ਪੈਸੇ ਲਾਉਣੇ ਪੈਂਦੇ ਆ, ਉੱਥੇ ਫ੍ਰੀ ਮਿਲਣਗੀਆਂ। ਨਾਲੇ ਸਦਾ ਲਈ ਤੁਸੀਂ ਮਰਨਾ ਨਹੀਂ, ਜਿਉਂਦਾ ਰਹਿਣਾ ਉੱਥੇ, ਪਤਾ ਨਹੀਂ ਕਿੰਨੇ ਕੁ ਹਜ਼ਾਰ ਸਾਲ ਜੀਵੋਗੇ। ਉਹ ਗੱਪ ਮਾਰੇ ਹੋਏ ਇਹਨਾਂ ਦੇ ਵੀ ਮਰਨ ਆ। ਜਿਹੜੇ ਕਸਾਬ ਵਰਗੇ ਨਹੀਂ ਫੜੇ, ਉੱਥੇ ਫਾਂਸੀ ਲਾਈ ਹੈ, ਬੰਬੇ ਦੇ ਵਿੱਚ ਅਟੈਕ ਕੀਤਾ ਸੀ, ਉਹ ਦੱਸਦਾ ਤਾਂ ਹੈਗਾ ਸੀ, ਕਹਿੰਦਾ ਸਾਨੂੰ ਇਦਾਂ ਕਿਹਾ ਸੀ ਵੀ ਮਰਨ ਤੋਂ ਬਾਅਦ ਜਿਹੜਾ ਜਹਾਦ ਦੇ ਨਾਂ ਤੇ ਲੜਦਾ ਹੈ ਵੀ ਉਹਨੂੰ ਵਧੀਆ ਵਧੀਆ ਹੂਰਾਂ ਮਿਲਦੀਆਂ ਨੇ ਉੱਥੇ, ਅੰਗੂਰ ਮਿਲਦੇ ਨੇ, ਸ਼ਰਾਬ ਮਿਲਦੀ ਹੈ, ਜਾਣੀ ਕਿ ਨਿੱਤਰੀ ਹੋਈ, ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ, ਉਦਾਂ ਦੀ ਮਿਲਦੀ ਹੈ। ਤੇ ਨਾਲੇ ਉਹ ਸਾਰਾ ਕੁਝ ਤੁਹਾਡੀ ਜਿਹੜੀ ਮਨਸ਼ਾ ਪੂਰੀ ਹੋ ਜੂ, ਤੇ ਨਾਲੇ ਤੁਹਾਡਾ ਜਿਹੜਾ ਅੰਮ੍ਰਿਤਪਾਲ ਨੇ ਇਹ ਕਤਲ ਕੀਤਾ ਉਹ ਸਹੀ ਹੋ ਜੂ, ਤੇ ਤੁਸੀਂ ਸਾਰੇ ਫਟਾਫਟ ਨਾ, ਨਾਲੇ ਤੁਹਾਨੂੰ ਇਹ ਨਹੀਂ ਕੋਈ ਕਹੂਗਾ ਵੀ ਤੁਸੀਂ ਧਰਮ ਪਰਿਵਰਤਨ ਕਰ ਲਿਆ, ਮੁਸਲਮਾਨ ਬਣੋ ਸਾਰੇ, ਠੀਕ ਹੈ। ਇਹੀ ਤਾਂ ਔਰੰਗਜ਼ੇਬ ਚਾਹੁੰਦਾ ਸੀ ਤੇ ਇਹੀ ਔਰੰਗਜ਼ੇਬ ਦੀ ਔਲਾਦ ਜਿਹੜੀ ਪਾਕਿਸਤਾਨ ਦੇ ਵਿੱਚ ਬੈਠੀ ਹੈ ਉਹ ਚਾਹੁੰਦੀ ਹੈ। ਤੇ ਤੁਸੀਂ ਇਹ ਕੰਮ ਕਰੋ, ਆਹ ਜਿਹੜੇ ਸਾਡੇ ਖਾਲਿਸਤਾਨੀ ਨੇ ਨਾਲੇ ਇਹ ਖੁਸ਼ ਹੋ ਜਾਣਗੇ, ਕਿਉਂਕਿ ਇਹ ਵੀ ਔਰੰਗਜ਼ੇਬ ਦੀ ਔਲਾਦ ਹੈ, ਇਹਨਾਂ ਦੇ ਵੀ ਹਰੇਕ ਮੁਲਕ ਦੇ ਵਿੱਚ ਛਿੱਤਰ ਪੈ ਰਹੇ ਨੇ ਹੁਣ। ਮੈਂ ਬਾਬੇ ਨਾਨਕ ਦੀ ਗੱਲ ਕਰਦਾ ਜੀ, ਜੇ ਸਿੱਖੀ ਕਮਾਉਣੀ ਹੈ ਨਾ, ਬਾਬੇ ਨਾਨਕ ਦੀ ਗੱਲ ਸੁਣ ਲਓ ਬਾਣੀ ਵਿੱਚੋਂ, ਮੇਰੇ ਤੋਂ ਸੁਣਨ ਦੀ ਲੋੜ ਨਹੀਂ। ਗੁਰਬਾਣੀ ਪੜ੍ਹੋ ਆਪ, ਜੀਵਨ ਦੇ ਵਿੱਚ ਕਮਾਓ, ਕਿਰਤ ਕਰੋ, ਆਪਣੇ ਪਰਿਵਾਰ ਪਾਲੋ, ਇਹ ਸਿੱਖੀ ਦਾ ਸਿਧਾਂਤ ਹੈ, ਠੀਕ ਹੈ। ਜੇ ਹੂਰਾਂ ਚਾਹੀਦੀਆਂ ਨੇ, ਪੈਗ ਸ਼ੈਗ ਲਾਉਣਾ ਘਰ ਦੀ ਕੱਢੀ ਦਾ ਜਾਂ ਅੰਗੂਰਾਂ ਦੀ ਸ਼ਰਾਬ ਦਾ, ਤਾਂ ਫਿਰ ਉਹਨੂੰ ਜੰਨਤ ਵਿੱਚ ਜਾਣਾ ਪੈਣਾ। ਜਾਣਾ ਪਊ ਮਰ ਕੇ। ਪਹਿਲਾਂ ਤਾਂ ਮਰੋ ਛੇਤੀ, ਫਿਰ ਜਾਓ ਉੱਥੇ, ਫਿਰ ਜਾ ਕੇ ਲਿਓ ਨਜ਼ਾਰੇ। ਤੇ ਮਰਨ ਤੋਂ ਪਹਿਲਾਂ ਮੁਸਲਮਾਨ ਜ਼ਰੂਰ ਬਣ ਜਾਓ ਕਲਮਾ ਪੜ੍ਹ ਕੇ। ਇਹ ਗੱਲ ਚੇਤੇ ਰੱਖਿਓ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।